ਗੁਰੂ ਜੀ ਕਹਿੰਦੇ ਨੇ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ ਕੱਲੇ ਆਵੇ ਨਾਨਕ ਸੱਦੇ ਉੱਠੇ ਜਾਏ ਸੋ ਸਾਨੂੰ ਪਤਾ ਹੈ ਵੀ ਜਿਹੜੀ ਮਰਿਤੀ ਉਹ ਟਲ ਸੱਚ ਹੈ ਪਰ ਇਹ ਬਰਦਾਸ਼ਤ ਕਰ ਪਾਣਾ ਕਿ ਮਾਂ ਪਿਓ ਦਾ ਸਾਯਾ ਇਕੱਠੇ ਉੱਠ ਜਾਵੇ ਸ਼ਾਇਦ ਬਹੁਤ ਮੰਦ ਭਗਾ ਸੋ ਜਿੱਥੇ ਮੈਂ ਪਰਮਾਤਮਾ ਦੇ ਅੱਗੇ ਹੱਥ ਚੁੜ ਕੇ ਅਰਦਾਸ ਕਰਦੀਆਂ ਕਿ ਉਹ ਵਿਚੜੀ ਰੂਹ ਨੂੰ ਆਪਣੀ ਚਰਨਾਂ ਦੇ ਵਿੱਚ ਨਿਵਾਸ ਥਾਨ ਦੇ ਉੱਥੇ ਇਹ ਵੀ ਅਰਦਾਸ ਕਰਦੀਆਂ ਕਿ ਵੀ ਪਿੱਛੋਂ ਪੂਰੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਪਾਲ ਬਖਸ਼ੇ ਪਰਵੀਨ ਚੋਦਰੀ ਸਾਹਿਬ ਦੇ ਫਾਦਰ ਦੀ ਡੈਥ ਹੋਈ ਹੈ ਜਿਹਨਾਂ ਦੀ ਅੱਜ ਖੰਤਮਿਲ ਬਦਾਈ ਦੇ ਉਪਜੇਸ਼ ਸੰਦਾਨੀ ਦੇ ਨਮਸਤੇ ਸਾਰੇ ਇਕੱਠੇ ਹੋਏ ਸੀਗੇ ਇਹ ਪਰਿਵਾਰ ਬਹੁਤ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਲੋਕਾਂ ਦੀ ਹਮੇਸ਼ਾ ਹੀ ਸੇਵਾ ਜਰਨਲ ਇੱਕ ਬਹੁਤ ਵੱਡਾ ਘਾਟਾ ਪਿਆ ਹੈ ਪਰਿਵਾਰ ਨੂੰ ਗੁਰੂ ਮਹਾਰਾਜ ਦੀ ਅਰਦਾਸ ਕੀਤੀ ਹੈ ਗੁਰੂ ਮਹਾਰਾਜ ਕਿਰਪਾ ਕਰਨ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਉਹ ਪਰਿਵਾਰ ਨੂੰ ਪਰਮਤਮ ਦਾ ਬਲ ਬਖਸ਼ੇ ਮੈਂ ਸਮਝਦਾ ਇਹ ਜਿਹੜੇ ਇਹ ਦਿਹਾੜੇ ਆ ਪੂਜਾ ਪਾਠ ਕਰਨ ਵਾਲੇ ਬੰਦਿਆਂ ਦੇ ਅੱਗੇ ਵੀ ਆਉਂਦੇ ਆ ਪਰ ਮਾਪੇ ਪਿਛਲੇ ਦਿਨੀ ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ ਹੁਣ ਪਿਤਾ ਜੀ ਗਏ ਆ ਮਾਪੇ ਦਾ ਜਾਣਾ ਬਹੁਤ ਦੁੱਖ ਦਾ ਹੀ ਹੁੰਦਾ ਔਰ ਜਾਣ ਵਾਲੀ ਰੂਹ ਜਿਹੜੀ ਆ ਉਹਨਾਂ ਦੇ ਚਰਨਾਂ 'ਚ ਪ੍ਰਭੂ ਦੇ ਆਪਣਾ ਸਤਾਨ ਦੇਣ ਔਰ ਪਿੱਛੇ ਜਿਹੜਾ ਸਾਡੇ ਸਾਰਿਆਂ ਨੂੰ ਇਹ ਦੁੱਖ ਦੀ ਘੜੀ ਆਈ ਆ ਇਹਨੂੰ ਸਹਿਣ ਦਾ ਬਲ ਬਖਸ਼ਣ ਜੈ ਸ਼੍ਰੀ ਰਾਮ ਪ੍ਰਵੀਨ ਚੌਧਰੀ ਦੇ ਪਿਤਾ ਜੀ ਜੋ ਮੇਰੇ ਭਗਵਾਨ ਬੋਲੇਨਾਥ ਜੀ ਦੇ ਚਰਨਾਂ 'ਚ ਬਿਰਾਜਮਾਨ ਹੋਏ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਜਿਹੜਾ ਉਹਨਾਂ ਨੇ ਅੱਜ ਰਸਮ ਦੀ ਕਿਰਿਆ ਕੀਤੀ ਉਹ ਚ ਆ ਵਿਸ਼ੇਸ਼ ਤੌਰ ਤੇ ਆਇਆ ਤੇ ਭਗਵਾਨ ਬੋਲੇनाथ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਵੀ ਮੇਰੇ ਬੋਲੇनाथ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ। ਵਪਾਰੀ ਸਭ ਲੋਕ ਜਿਹੜੇ ਨੇ ਉਹ ਨਮਨ ਕਰਨ ਲਈ ਉਹਨਾਂ ਦੇ ਪਿਤਾ ਜੀ ਨੂੰ ਆਏ ਨੇ। ਤਾਂ ਮੈਂ ਵੀ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਉਸ پاکੁਰ ਪਵਿੱਤਰ ਆਤਮਾ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਵਾਸ ਦੇਵੇ, ਸ਼ਾਂਤੀ ਦੇਵੇ, ਮੁਕਤੀ ਦੇਵੇ। ਬੜਾ ਹੀ ਦੁੱਖ ਦੀ ਗੱਲ ਹੈ ਕਿ ਬਹੁਤ ਜਲਦੀ ਜਲਦੀ ਦੋਨੋਂ ਮਾਤਾ ਪਿਤਾ ਦਾ ਸਾਆ ਉਹਨਾਂ ਦੇ ਸਿਰ ਤੋਂ ਉੱਟ ਗਿਆ। ਪਰ ਫਿਰ ਵੀ ਅੱਜ ਸਾਰਾ ਸ਼ਹਿਰ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਰਾਜਨੀਤਿਕ ਲੋਕ ਸਮਾਜਿਕ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ। ਪ੍ਰਵੀਨ ਚੋਦਰੀ ਸਾਹਿਬ ਦੇ ਫਾਦਰ ਦੀ ਜਥ ਹੋਈ ਹੈ ਜਿਨ੍ਹਾਂ ਦੀ ਅੱਜ ਅੰਤਿਮ ਲੜਾਈ ਦੇ ਉਪਰਜ ਸ਼ਰਧਾਂਜਲੀ ਦੇਣ ਵਾਸਤੇ ਸਾਰੇ ਇਕੱਠੇ ਹੋਏ ਸੀਗੇ। ਇਹ ਪਰਿਵਾਰ ਬਹੁਤ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਲੋਕਾਂ ਦੀ ਹਮੇਸ਼ਾ ਹੀ ਸੇਵਾ ਜਰਦਾ। ਔਰ ਤਕਰੀਬਨ ਬਗਲਾ ਮੁਕੀ ਦੀ ਬਹੁਤ ਕਿਰਪਾ ਬਾੜ ਇਹਨਾਂ ਪਰਿਵਾਰ ਤੇ ਔਰ ਪ੍ਰਵੀਨ ਚੋਦਰੀ ਜੀ ਤੁਹਾਨੂੰ ਪਤਾ ਹੀ ਹੈ ਕਾਫੀ ਸਾਲਾਂ ਤੋਂ ਇੱਕ ਲਗਨ ਲੱਗੀ ਹੋਈ ਹੈ। ਇਹ ਸਾਰੀ ਦਿਨ ਬਜ਼ੁਰਗਾਂ ਦੀ ਹੈ ਔਰ ਮੈਂ ਤਾਂ ਇਹ ਕਹਾਂਗਾ ਮਾਪੇ ਨਹੀਂ ਮਿਲਦੇ ਬਾਪ ਦਾ ਸਾਆ ਸਿਰ ਹਮੇਸ਼ਾ ਹੀ ਨਾਲ ਹੋਣਾ ਚਾਹੀਦਾ ਪਰ ਕਿਤੇ ਨਾ ਕਿਤੇ ਸਚਾਈ ਜੋ ਹੈ ਮਰਨ ਲਖਾਈ ਮੰਡਲ ਮੈਂ ਸਭ ਤੋਂ ਪਰ ਮੋਤ ਨਿਸ਼ਚਿਤ ਹੁੰਦੀ ਹੈ ਟਾਈਮ ਕਰ ਰਿਹਾ ਉਸ ਤੋਂ ਤਾਂ ਬਚੇ ਨਹੀਂ ਕਰ ਸਕਦੇ ਪਰ ਬਜ਼ੁਰਗਾਂ ਦਾ ਅਸ਼ੀਰਵਾਦ ਨਾਲ ਬਹੁਤ ਜ਼ਰੂਰੀ ਹੈ ਇਸ ਕਰਕੇ ਇੱਕ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ ਗੁਰੂ ਮਰਦੇ ਅਰਦਾਸ ਕੀਤੀ ਗੁਰੂ ਮਰਿ ਕਿਰਪਾ ਕਰਨ ਉਹਨਾਂ ਨੂੰ ਆਪਣੇ ਚਰਨ ਨਿਵਾਸ ਤੇ ਪਰਿਵਾਰ ਨੂੰ ਪਰਮ ਅਤਿ ਦਾ ਬਲਿਵਕਸ਼ਣ ਇੰਨੀਆਂ ਸਾਰੀਆਂ ਇਛਾਵਾਂ ਉਹ ਤਕਰੀਬਨ ਇਹ ਕਾ ਸਕਦੇ ਆ ਕਿ ਸੰਸਾਰ ਦੇ ਵਿੱਚ ਜਿਹੜਾ ਪ੍ਰਾਣੀ ਆ ਉਸਨੇ ਜਾਣਾ ਹੈ ਇਹ ਸਚਾਈ ਹੈ ਪਰ ਉਸ ਲੜੀ ਦੇ ਵਿੱਚੋਂ ਅੱਜ ਚੌਰੀ ਸ਼ਾਹ ਦੇ ਫਾਦਰ ਸਾਹਿਬ ਚਲੇ ਗਏ ਤੇ ਸਾਰੇ ਨੂੰ ਦੁੱਖ ਵੀ ਹੈ ਔਰ ਅੱਛੀ ਸੋਚ ਲੈ ਕੇ ਜਾਈਏ ਗੁਰੂ ਜੀ ਕਹਿੰਦੇ ਨੇ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ ਕੱਲੇ ਆਵੇ ਨਾਨਕ ਸੱਦੇ ਉੱਠੇ ਜਾਏ ਸੋ ਸਾਨੂੰ ਪਤਾ ਹੈ ਵੀ ਜਿਹੜੀ ਮਰਿਤੀ ਉਹ ਟਾਲ ਸੱਚ ਹੈ ਪਰ ਇਹ ਬਰਦਾਸ਼ਤ ਕਰ ਪਾਣਾ ਕਿ ਮਾਂ ਪਿਓ ਦਾ ਸਾਯਾ ਇਕੱਠੇ ਉੱਠ ਜਾਵੇ ਸ਼ਾਇਦ ਬਹੁਤ ਮੰਦਪਗਾਇਆ ਸੋ ਅੱਜ ਮਨ ਪ੍ਰਵੀਨ ਜੀ ਜਿਹੜੀ ਹਮੇਸ਼ਾ ਹੀ ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜਦੇ ਨੇ ਵੱਡੇ ਪਿਓ ਦੀ ਤਰ੍ਹਾਂ ਨੇ ਵੱਡੇ ਭਰਾ ਦੀ ਤਰ੍ਹਾਂ ਦੇ ਨੇ ਅੱਜ ਉਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਅੰਤਿਮ ਅਰਦਾਸ ਸੀ ਉਹਦੇ ਵਿੱਚ ਹਾਜ਼ਰੀ ਲਗਾਈ ਹੈ ਪਰ ਬਹੁਤ ਦੁੱਖ ਲੱਗਦਾ ਆ ਵੀ ਕੁਝ ਦਿਨ ਪਹਿਲਾਂ ਹੀ ਮਾਂ ਦਾ ਸਾਯਾ ਸਿਰ ਤੋਂ ਉੱਠਿਆ ਤੇ ਹੁਣ ਇਕਦਮ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰਕੇ ਸੋ ਜਿੱਥੇ ਮੈਂ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਦੀ ਆਂ ਕਿ ਉਹ ਵਿਛੜੀ ਰੂਹ ਨੂੰ ਆਪਣੀ ਚਰਨਾਂ ਦੇ ਵਿੱਚ ਨਿਵਾਸ ਥਾਂ ਦੇ ਉੱਥੇ ਇਹ ਵੀ ਅਰਦਾਸ ਕਰਦੀ ਆਂ ਕਿ ਵੀ ਪਿੱਛੇ ਪੂਰੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ ਔਰ ਹਮੇਸ਼ਾ ਹੀ ਇੱਕ ਪਰਿਵਾਰ ਦੀ ਤਰ੍ਹਾਂ ਹੀ ਇਕੱਠੇ ਸੀ ਇਕੱਠੇ ਹਾਂ ਇਕੱਠੇ ਹੀ ਰਹਾਂਗੇ ਪਰ ਪਿਓ ਦੀ ਜਗ੍ਹਾ ਜਿਹੜੀ ਉਹ ਕੋਈ ਨਹੀਂ ਲੈ ਸਕਦਾ ਪਰ ਫਿਰ ਵੀ ਗੁਰੂ ਜੀ ਦਾ ਭਾਣਾ ਮੰਨ ਕੇ ਪਰਮਾਤਮਾ ਦਾ ਭਾਣਾ ਮੰਨ ਕੇ ਇਸ ਸਚਾਈ ਨੂੰ ਮੰਨਣਾ ਪੈਣਾ ਸੋ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਨੇ ਸਭ ਦਾ तहे ਦਿਲੋਂ ਧੰਨਵਾਦ ਕਿ ਉਹ ਦੁੱਖ ਦੀ ਘੜੀ ਦੇ ਵਿੱਚ ਹੀ ਸਾਂਝੇ ਬਣੇ ਧੰਨਵਾਦ ਬਗਲਾ ਮੁਖੀ ਦੇ ਮੰਤ ਦੇ ਫਾਦਰ ਦੀ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ ਆ ਮੈਂ ਸਮਝਦਾ ਇਹ ਜਿਹੜੇ ਇਹ ਦਿਹਾੜੇ ਆ ਪੂਜਾ ਪਾਠ ਕਰਨ ਵਾਲੇ ਬੰਦਿਆਂ ਦੇ ਅੱਗੇ ਵੀ ਆਉਂਦੇ ਆ ਪਰ ਮਾਪੇ ਪਿਛਲੇ ਦਿਨੀ ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ ਹੁਣ ਪਿਤਾ ਜੀ ਗਏ ਆ ਮਾਪਾਪ ਦਾ ਜਾਣਾ ਇਹ ਬਹੁਤ ਦੁੱਖਦਾਈ ਹੁੰਦਾ ਵਾ ਮਾਪਾਪ ਜਿੰਨੇ ਮਰਜੀ ਏਜ 'ਚ ਹੋ ਜਾਣ ਪਰ ਘਰ ਬੈਠਿਆਂ ਦਾ ਹੀ ਬੜਾ ਵੱਡਾ ਆਸਰਾ ਹੁੰਦਾ ਵਾ ਇਹਨਾਂ ਨੂੰ ਬੇਫਿਕਰੀ ਸੀਗੀ ਪਰ ਚਲੋ ਪ੍ਰਭੂ ਨੇ ਜੋ ਟਾਈਮ ਲਿਆਂਦਾ ਵਾ ਉਹਨੂੰ ਸ਼ਕਤੀ ਦੇਣ ਹੁਣ ਇਹਨਾਂ ਨੂੰ ਉਹ ਟਾਈਮ ਕੱਟਣ ਦੀ ਔਰ ਜਾਨ ਵਾਲੀ ਰੂਹ ਜਿਹੜੀ ਆ ਉਹ ਉਹਨਾਂ ਦੇ ਚਰਨਾਂ 'ਚ ਪ੍ਰਭੂ ਦੇ ਆਪਣਾ ਸਥਾਨ ਦੇਣ ਔਰ ਪਿੱਛੇ ਜਿਹੜਾ ਸਾਡੇ ਸਾਰਿਆਂ ਨੂੰ ਇਹ ਦੁੱਖ ਦੀ ਘੜੀ ਆ ਇਹਨੂੰ ਸਹਨ ਦਾ ਬਲ ਬਖਸ਼ਣ ਜੈ ਸ਼੍ਰੀ ਰਾਮ ਜੈ ਬੋਲੇनाथ ਮੈਂ ਮਹੰਤ ਦਿਨੇਸ਼ਪੁਰੀ ਪ੍ਰਾਚੀਨ ਮੰਦਿਰ ਸ਼ੰਗਲਾ ਵਾਲਾ ਸ਼ਿਵਾਲਾ ਤੋਂ ਅੱਜ ਸ਼੍ਰੀ ਪ੍ਰਵੀਨ ਚੌਧਰੀ ਦੇ ਪਿਤਾ ਜੀ ਜੋ ਮੇਰੇ ਭਗਵਾਨ ਬੋਲੇनाथ ਜੀ ਦੇ ਚਰਨਾਂ 'ਚ ਵਿਰਾਜਮਾਨ ਹੋ ਗਏ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਜਿਹੜਾ ਉਹਨਾਂ ਨੇ ਅੱਜ ਰਸਮ ਦੀ ਕਿਰਿਆ ਕੀਤੀ ਹੈ ਉਸ 'ਚ ਆ ਵਿਸ਼ੇਸ਼ ਤੌਰ ਤੇ ਆਇਆ ਤੇ ਭਗਵਾਨ ਬੋਲੇनाथ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਵੀ ਮੇਰੇ ਬੋਲੇनाथ ਉਹਨਾਂ ਨੂੰ ਆਪਣੇ ਚਰਨਾਂ ਥਾਂ ਦੇ ਔਰ ਮੈਂ ਬਹੁਤ ਗਰਵ ਮਹਿਸੂਸ ਕਰਦਾ ਬੌਜੀ ਤੇ ਜਿਨ੍ਹਾਂ ਨੇ ਪ੍ਰਵੀਨ ਜੀ ਵਰਗਾ ਇੱਕ ਸੁਪੁੱਤਰ ਪੈਦਾ ਕੀਤਾ ਜੋ ਸਨਾਤਨ ਤਰ੍ਹਾਂ ਨਾਲ ਜੁੜੇ ਉਹਨਾਂ ਨੇ ਅੱਜ ਸਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਮਾਂ ਬੰਗਲੋ ਮਗਰੀ ਦਾ ਧਾਮ ਇੰਨਾ ਵਧੀਆ ਬਣਾਇਆ ਕਿ ਲੋਕ ਉੱਥੇ ਨਤਮਸਤਕ ਹੁੰਦੇ ਤੇ ਮਾਹਮਾਈ ਦਾ ਆਸ਼ੀਰਵਾਦ ਰੰਦੇ ਇਹੀ ਕਹਿੰਦੇ ਮੈਂ ਆਪਣੀ ਬਾਣੀ ਨੂੰ ਗ੍ਰਾਮ ਦਿੰਨਾ ਜੈ ਬੋਲੇ ਨਾਰਦੀ। ਦੇਖੋ ਬੜੀ ਦੁੱਖ ਦੀ ਗੱਲ ਹੈ ਜੇ 3 ਮਹੀਨੇ ਪਹਿਲਾਂ ਹੀ ਪ੍ਰਵੀਨ ਚੌਧਰੀ ਜੀ ਮਾਤਾ ਜੀ ਸਵਰਗ ਸੁਧਾਰ ਗਏ ਸੀਗੇ। ਔਰ ਅਜੇ ਤਾਂ ਮੈਂ ਕਹਿ ਸਕਦਾ ਕਿ ਮਾਂ ਦਾ ਦੁੱਖ ਜਿਹੜਾ ਵਾ ਉਹੀ ਨੀ ਜੇ ਸਿਆ ਜਾ ਰਿਹਾ ਸੀਗਾ ਔਰ ਉਸ ਤੋਂ ਪਿੱਛੇ ਸ਼ਰੀਰ ਦਾ ਚਲੇ ਜਾਣਾ ਇਹ ਹੋਰ ਜਿਆਦਾ ਦੁਖਦਾਇਕ ਗੱਲ ਆ ਪਰ ਕੁਦਰਤ ਦਾ ਨਿਯਮ ਆ ਕਿਉਂਕਿ ਤੇ ਪੀਰ ਫਕੀਰ ਔਲੀਆ ਪਕੰਬਰ ਰਹਿਬਰ ਗੁਰੂ ਭਗਵਾਨ ਜਿਨ੍ਹਾਂ ਨੂੰ ਆਪਾਂ ਰੋਜ਼ ਮੂਰਤੀਆਂ ਪੂਜਾ ਕਰਦੇ ਆ ਉਹ ਵੀ ਇਸ ਦੁਨੀਆ ਤੋਂ ਔਰ ਚਲੇ ਗਏ ਜ਼ਿਕਰ ਕਰਕੇ ਮੌਤ ਇੱਕ ਕਡਲ ਸਚਾਈ ਆ ਲੇਕਿਨ ਇਹ ਆਬ ਇੱਕ ਪਿਤਾ ਜੀ ਨੂੰ ਮੈਂ ਨਮਨ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਕਾਬਲ ਪਰਿਵਾਰ ਦਾ ਬੜਾ ਬੜਾ ਹੈਗਾ ਲੇਕਿਨ ਇੱਕ ਵੀਨ ਚੌਧਰੀ ਜਿਹਾ ਇੱਕ ਚੰਗੇ ਬਿਜ਼ਨਸਮੈਨ ਹੋ ਉਸ ਤੋਂ ਬਾਅਦ ਇੱਕ ਚੰਗੇ ਧਾਰਮਿਕ ਮੁਖੀ ਦੇ ਰੁਪ ਚਿੰਦਰ ਜਿਹੜਾ ਉਹਨਾਂ ਨੇ ਬੇਟੇ ਨੂੰ ਜਨਮ ਦਿੱਤਾ ਔਰ ਅੱਜ ਦੇਖੋ ਤੁਸੀਂ ਦੇਖਦੇ ਹੋ ਕਿ ਸਾਰੇ ਧਾਰਮਿਕ ਸਮਾਜਿਕ ਰਾਜਨੀਤਿਕ ਵਪਾਰੀ ਸਭ ਲੋਕ ਜਿਹੜੇ ਨੇ ਉਹ ਨਮਨ ਕਰਨ ਲਈ ਉਹਨਾਂ ਦੇ ਪਿਤਾ ਜੀ ਨੂੰ ਆਏ ਨੇ ਤਾਂ ਮੈਂ ਵੀ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗਾ पवित्र आत्मा ने परमात्मा अपने वास देवे देवे शांति दे मुक्ति दे परमादरणीय ब्रजलाल चौधरी जी अः मैं समझता हूँ कि ये हमारे समाज के लिए एक बहुत बड़ी क्षति है कारण कि ऐसे महापुरुष मैं महापुरुष इसलिए बोल रहा हूँ कि तो उन्होंने समाज को एक ऐसी दाद दी है एक ऐसा सतपुत्र दिया है जो धार्मिक सेवा को निस्वार्थ रूप से इसका निर्वाहन कर रहे हैं और समाज को एक नई दिशा दिखा रहे हैं मैं आदरणीय प्रवीण चौधरी महंत जी के माध्यम से जितना भी रसिक वैष्णव संत परिकर है उनकी तरफ से इस परिवार को संवेदना सांत्वना प्रदान करता हूँ और कामना करता हूँ कि उनका सदैव आशीर्वाद कोई कुछ समय पहले पूज्य माता जी का देहावसान हुआ अब कुछ ही समय में भी वो भी अ, मन में अभी पीड़ा रह गई पुनः अब ये हमको अवसर देखने को मिला पिताजी भी चले गए तो उनका मंगल आशीर्वाद इस परिवार पर चौधरी रहे बना रहे ऐसी मंगल कामना तो इस परिवार को हम संवेदना व्यक्त करते हैं जय सी आज हम सब अपने श्रद्धा सुमन भेंट करने के लिए आए हैं ब्रिज जी चौधरी महंत प्रवीण चौधरी जी के पूज पिता बड़ी ही पुण्य आत्मा थी हम सब मिलकर के सभी समुदाय के लोग उनको आज नमन करने आए हैं ਦੇਵ ਦਵਾਰ ਮੇ ਯਾchnਾ ਪ੍ਰਾਰਥਨਾ ਐਸੀ ਦਿਵ ਆਤਮਾ ਕੋ ਆਪਣੀ ਚਰਨ ਸ਼ਰਨ ਮੇ ਸਥਾਨ ਦੇ ਔਰ ਪਰਿਵਾਰ ਕੋ ਇਸ ਵਿਯੋਗ ਕੋ ਸਹਨ ਕਰਨੇ ਕੀ ਸ਼ਕਤੀ ਪ੍ਰਾਪਤ ਹੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਜਿਥੇ ਬ੍ਰਿਜ ਲਾਲ ਚੌਧਰੀ ਜੀ ਸਾਡੇ ਵਿੱਚ ਨਹੀਂ ਰਹੇ ਪਰਵੀਨ ਮਹਾਂਜੀ ਦੇ ਪਿਤਾ ਜੀ ਤੇ ਬਹੁਤ ਵੱਡੀ ਜਿੱਥੇ ਉਹਨਾਂ ਨੇ ਮੈਂ ਸ਼ਬਦਾਂ ਉਹ ਇੱਕ ਮਹਾਨ ਆਤਮਾ ਸਾਨੂੰ ਉਹਨਾਂ ਨੇ ਜੋ ਪੁੱਤਰਾਂ ਨੂੰ ਸਿੱਖਿਆ ਦਿੱਤੀ ਅੱਜ ਮਹਾਂਤ ਪ੍ਰਵੀਨ ਜੀ ਇੱਕ ਵਿਸ਼ਵ ਦੇ ਵਿੱਚ ਇੱਕ ਵੱਖਰੀ ਪਹਿਚਾਨ ਇੱਕ ਜੋ ਕਿਉਂਕਿ ਹਵਨ ਜਗ ਕਰਦੇ ਨੇ ਬੜਾ ਵਿਸ਼ਾਲ ਕਰਦੇ ਨੇ ਕਿਉਂਕਿ ਹਵਨ ਆ ਜਿਹੜਾ ਵਾਤਾਵਰਨ ਨੂੰ ਸ਼ੁੱਧ ਕਰਦਾ ਸ਼ੁੱਧ ਕਰਦਾ ਤਾਂ ਸੀ ਹਰ ਪੱਖੋਂ ਨਿਰੋਗ ਵੀ ਹੁੰਨੇ ਆ ਅਤੇ ਮੈਂ ਸਮਝਦਾ ਕਿਉਂਕਿ ਵਾਤਾਵਰਨ ਦੀ ਸ਼ੁੱਧੀ ਸਭ ਤੋਂ ਵੱਡੀ ਗੱਲ ਅੱਜ ਇਹਦੇ ਵਿੱਚ ਕਿਉਂਕਿ ਜਦੋਂ ਇਜਾਈਆਂ ਮਹਾਨ ਆਤਮਾਂ ਜਾਂਦੀਆਂ ਨੇ ਤਾਂ ਦੁੱਖ ਵੀ ਹੁੰਦਾ ਪਰਿਵਾਰ ਦੇ ਨਾਲ-ਨਾਲ ਸਮਾਰੀ ਨੂੰ ਵੀ ਵੱਡਾ ਕਟਾ ਪਿਆ ਤੇ ਮੈਂ ਇਸ ਦਾ ਇਹੀ ਪ੍ਰਮਾਤਮਾ ਅੱਗੇ ਵਾਹਿਗੁਰੂ ਅਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੀ ਚਰਨਾ ਵਿੱਚ ਨਿਵਾਸ ਕਰੇ ਜਿ세 ਇੱਥੇ ਸ਼ਰਧਾਂਜਲੀ ਸਮਾਰੋਹ ਚ ਆਏ ਸੀਗੇ ਸਾਡੇ ਬਹੁਤ ਹੀ ਆਦਰਯੋਗ ਆਚਾਰਿਆ ਪ੍ਰਵੀਨ ਚੌਧਰੀ ਜੀ ਮਹੰਤਰੇ ਜੋ ਬਗਲਾ ਮੁਖੀ ਮੰਦਰ ਦੇ ਉਹਨਾਂ ਦੇ ਪਿਤਾ ਜੀ ਦਾ ਜਿਹੜਾ ਦੇਹਵਾਸਨ ਹੋ ਗਿਆ ਪਿਛਲੇ ਮਹੀਨੇ ਉਹਨਾਂ ਦੀ ਮਾਤਾ ਜੀ ਦਾ ਵੀ ਸਵਰਗਵਾਸ ਹੋ ਗਿਆ ਸੀਗਾ ਬੜੇ ਹੀ ਦੁੱਖ ਦੀ ਗੱਲ ਹੈ ਕਿ ਬਹੁਤ ਜਲਦੀ ਜਲਦੀ ਦੋਨੋਂ ਮਾਤਾ ਪਿਤਾ ਦਾ ਸਾਆ ਉਹਨਾਂ ਦੇ ਸਿਰ ਤੋਂ ਉੱਟ ਗਿਆ ਪਰ ਫਿਰ ਵੀ ਅੱਜ ਸਾਰਾ ਸ਼ਹਿਰ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਰਾਜਨੀਤਿਕ ਲੋਕ ਸਮਾਜਿਕ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਤੇ ਮੈਂ ਪਰਮਾਤਮਾਗੇ ਇਹ ਅਰਦਾਸ ਕਰਦਾ ਕਿ ਦੋਨੋਂ ਮਾਤਾ ਪਿਤਾ ਦਾ ਆਵਾਸ ਜਿਹੜਾ ਹੈ ਗੋ ਲੋਕ ਧਾਮ ਹੋਵੇ ਜੈ ਮਾਤਾ ਦੀ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਿਜ ਲਾਲ ਚੌਧਰੀ ਜੀ ਜਿਨ੍ਹਾਂ ਦੀ ਸਾਰੇ ਸ਼ਹਿਰ ਦੇ ਵਿੱਚੋਂ ਰਾਜਨੀਤਿਕ ਸਮਾਜਿਕ ਧਾਰਮਿਕ ਲੋਕ ਸਾਰਿਆਂ ਨੇ ਆ ਕੇ ਸ਼ਰਦਾਂਜਲੀ ਦਿੱਤੀ ਹੈ ਐਸੇ ਲੋਕ ਜਦੋਂ ਦੁਨੀਆ ਤੋਂ ਚਲੇ ਜਾਂਦੇ ਹੈ ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੈ ਤੇ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਹੁੰਦਾ ਹੈ ਮੈਂ ਪ੍ਰਮਾਤਮਾ ਦੇ ਚਰਨਾਚ ਹੀ ਅਰਦਾਸ ਕਰਦਾ ਕਿ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਚ ਨਿਵਾਸ ਦੇਣ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ ਅੱਜ ਸਾਡੇ ਬਗਲਾ ਮੁਕੀ ਧਾਮ ਦੇ ਸ਼੍ਰੀ ਪ੍ਰਵੀਨ ਚੌਧਰੀ ਜੀ ਦੇ ਪਿਤਾ ਜੀ ਸ਼੍ਰੀ ਬਿਜਲਾਲ ਚੌਧਰੀ ਜੀ ਦੀ ਕਰਿਆ ਤੇ ਗਹਿਰਾ ਦੁੱਖ ਪ੍ਰਗਟ ਕਰਦੇ ਹਾਂ ਮੈਂ ਰਾਜੇਸ਼ ਜੈਨ ਬੋਵੀ ਮੈਂਬਰ ਮਨੋਟੀ ਕਮਿਸ਼ਨ ਪੰਜਾਬ ਆਪਣੇ ਭਰਾ ਸ਼੍ਰੀ ਪ੍ਰਵੀਨ ਚੌਧਰੀ ਜੀ ਨੂੰ ਇਹ ਦੁੱਖ ਸਹਿਣ ਕਰਨ ਦੀ ਸ਼ਕਤੀ ਮਾ ਬਗਲਾ ਮੁਖੀ ਦਵੇ ਸਾਡਾ ਪੂਰਾ ਪੰਜਾਬ ਮਨੋਟੀ ਕਮਿਸ਼ਨ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਸੰਵੇਦਨਾ ਵਿਅਕਤ ਕਰਦਾ ਜੈ ਸ਼੍ਰੀ ਬਗਲਾ ਮੁਖੀ ਆਮ ਦੇ ਪ੍ਰਧਾਨ ਮਹੰਤ ਪ੍ਰਵੀਨ ਚੌਧਰੀ ਜੀ ਦੇ ਪਿਤਾ ਜੀ ਬ੍ਰਿਜ ਲਾਲ ਚੌਧਰੀ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਦੇਖੋ ਮਾਂ ਬਾਪ ਘਰ ਦਾ ਤਾਲਾ ਹੁੰਦਾ ਹੈ ਪਰ ਗੁਰੂ ਸਾਹਿਬ ਦਾ ਟੱਲ ਫਰਮਾਨ ਹੈ ਕਿ ਜੰਮਣ ਮਰਨਾ ਹੁਕਮ ਹੈ ਖਾਣਾ ਆਵੇ ਜਾਏ ਗੁਰੂ ਸਾਹਿਬ ਨੇ ਸਾਨੂੰ ਸਿਰਫ ਭਾਣੇ ਵਿੱਚ ਹੀ ਰਹਿਣ ਦਾ ਉਪਦੇਸ਼ ਕੀਤਾ ਹੈ ਇਹ ਚੀਜ਼ ਪਰਮਾਤਮਾ ਦੇ ਹੱਥ ਦੇ ਵਿੱਚ ਹੈ ਸੋ ਜਿੱਥੇ ਔਨ ਬਿਹਾਫ ਆਫ ਫਿਕੋ ਅਸੀਂ ਬ੍ਰਿਜ ਲਾਲ ਚੌਧਰੀ ਜੀ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਉੱਥੇ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਪਿੱਛੇ ਚੌਧਰੀ ਪਰਿਵਾਰ ਮਹੰਤ ਪ੍ਰਵੀਨ ਚੌਧਰੀ ਜੀ ਨੂੰ ਔਰ ਸੂਚੇ ਹੀ ਪਰਿਵਾਰ ਨੂੰ ਇਹ ਜਿਹੜਾ ਬਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ ਪ੍ਰਵੀਨ ਚੌਧਰੀ ਜੀ ਅੱਜ ਉਹਨਕੇ ਪਿਤਾ ਜੀ ਕੀ ਪ੍ਰਾਰਥਨਾ ਸਭਾ ਅੰਤਿਮ ਅਰਦਾਸ ਮੇ ਅੱਜ ਸਾਰਾ ਪੰਜਾਬ ਪੂਰੇ ਪੰਜਾਬ ਸੇ ਅੱਜ ਇੱਥੇ ਹਾਂ ਪਰ ਆਪਣੀ उनके जीवन की अंतिम आहुति देने हेतु यहाँ उपस्थित हुए हैं इस जीवन को यदि मैं अंतिम प्रणाम करते हुए यदि मेरा मना भाव बनता है तो वो यही कि एक पिता को कैसा होना चाहिए ये चरित्र उनके भीतर उनके इस पूरे जीवन को जब हम भीतर झांकेंगे, तो हमें वहाँ से ये शिक्षा प्राप्त हो सकती है एक पिता जो स्वयं अपना जीवन ईश्वर के नाम से जुड़ता हुआ स्वयं स्वयं न केवल जुड़ा वरन उन्होंने समाज को अपने अंश से एक ऐसा पुत्र दिया जिसने समाज में आने वाली सनातन पीढ़ी को ईश्वर नाम से जोड़ा आज मैं मेरा यह मनह भाव है कि ईश्वर से जुड़ा हुआ उनका ये जीवन और जिसने एक ऐसा पौधा दिया जो आगे आकर सनातन का वटवृक्ष के रूप में सनातन की सेवा छाया प्रदान करेगा आदरणीय महंत श्री प्रवीण चौधरी जी के रूप में इस पुत्र और पिता की आज यहाँ पर सकल समाज में सनातन समाज में संत समाज में आज विशिष्ट ये हम सभी के लिए जहां पर एक नुकसान तो है ही लेकिन उनका जीवन चरित्र एक ऐसे ग्रंथ के रूप में है जिसे जब भी हम पढ़ेंगे हमें उसमें से शिक्षा ही प्राप्त होगी उनकी आत्मा को मेरी ओर से विनम्र श्रद्धांजलि बड़ी दुख दी है कि आज, आज ਮਾਲੋ ਸਾਦੇ ਨਿਬਿਨੀ ਹੋਇਆ ਪਹਿਲੇ ਮਾਤਾ ਜੀ ਅਕਾਲ ਚਲਾਣਾਗੇ ਅੱਜ ਮੇਰੇ ਸਾਡੇ ਪਿਤਾ ਜੀ ਗਏ ਨੇ ਸਾਡੇ ਸਾਰੇ ਬਗਲਾमुखी धाम ਦੇ ਹੀ ਪਿਤਾ ਜੀ ਗਏ ਮੇਰੇ بڑے ਭਰਾ ਨੇ ਪਰਵੀਨ ਚੌਧਰੀ ਜੀ ਤੇ ਉਹਨਾਂ ਦਾ ਇਹ ਜਿਹੜਾ ਪ੍ਰਤਾਪ ਹੈ ਮਾਤਾ ਪਿਤਾ ਦਾ ਜਿਹੜਾ ਵਿਛੋੜਾ ਹੈ ਉਹ ਪੂਰੇ ਧਾਮ ਦੇ ਹਰ ਵਿਅਕਤੀ ਦਾ ਵਿਛੋੜਾ ਫਿਰ ਕੇ ਅੱਜ ਦਾ ਜਿਹੜੇ ਜਿਨੇ ਵੀ ਇੱਥੇ ਆਏ ਨੇ ਉਹ ਸਾਰੇ ਉਹਨਾਂ ਨੂੰ ਹੀ ਸਲਾਮ ਕਰਦੇ ਨੇ ਉਹਨਾਂ ਦੀ ਹੀ ਪ੍ਰਤਾਪ ਆ ਕਿ ਐਡੇ ਵੱਡੇ ਅਸਥਾਨ ਦੀ ਉਹ ਸੇਵਾ ਨਿਭਾ ਰਹੇ ਨੇ ਇੱਕ ਮਾਤਾ ਪਿਤਾ ਦਾ ਜਾਣਾ ਸੰਸਾਰ ਤੇ ਤੇ ਉੱਤੇ ਬਿਨਾ ਬੰਦਾ ਅੱਧਾ ਰਹਿ ਜਾਂਦਾ ਅਸੀਂ ਸਾਰੇ ਕਿਸੇ ਨਾ ਕਿਸੇ ਸੰਪਰਦਾ ਦੇ ਨਾਲ ਥਾਂ ਨਾਲ ਸਾਰੇ ਜੁੜੇ ਹੋਏ ਨੇ ਅੱਜ ਵਿਸ਼ੇਸ਼ ਤੌਰ ਤੇ ਸਰਦਾਰਸ਼ਣ ਪਰਿਵਾਰ ਤੋਂ ਆਏ ਨੇ ਭਾਈ ਸਾਹਿਬ ਜੀ ਹੋਰ ਕਿੰਨੀਆਂ ਸੰਸਥਾਵਾਂ ਆਈਆਂ ਨੇ ਉਹ ਕਿਉਂ ਆਈਆਂ ਨੇ ਕਾਰਨ ਕੀ ਆ ਮਾਤਾ ਪਿਤਾ ਦੇ ਸੰਸਕਾਰ ਉਹਨਾਂ ਦਾ ਪ੍ਰਤਾਪ ਉਹਨਾਂ ਦੀ ਭਗਤੀ ਜੇ ਉਹਨਾਂ ਦਾ ਪ੍ਰਤਾਪ ਆ ਤਾਂ ਅਜਹੀਆਂ ਰੂਹਾਂ ਨੂੰ ਜਨਮ ਮਿਲਦਾ ਤੇ ਜਿਨ੍ਹਾਂ ਦਾ ਆਉਣਾ ਸੰਸਾਰ ਤੇ ਸਫਲਾ ਤੇ ਮੈਂ ਆਪਣੇ ਵੱਲੋਂ ਸਦਾਰਸ਼ਨ ਪਰਿਵਾਰ ਵੱਲੋਂ ਬਾਈਰਾਮ ਮਹਾਰਾਜੀ ਵੱਲੋਂ ਰਾਜਸਥਾਨ ਤੇ ਜਿਹੜੇ ਛੇ ਟਲੀਓਂ ਕਕੇ ਨਹੀਂ ਆਈ ਸਾਰਿਆਂ ਵੱਲੋਂ ਮੈਂ ਆਪਣੇ ਭਰਾ ਵੱਲੋਂ ਮਹਾਂਤਿ ਸ਼੍ਰੀ ਪ੍ਰਵੀਨ ਜੀ ਵੱਲੋਂ ਮੈਂ ਹਰ ਇੱਕ ਉਸ ਪ੍ਰਾਣੀ ਦਾ ਚੱਲਿਆ ਹੋਇਆ ਕਦਮ ਸਿਰ ਮੱਥੇ ਪਰਵਾਨ ਕਰਦਾ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਆ ਕੇ ਉਸ ਪ੍ਰਮਾਤਮਾ ਦੇ ਚਾਨਣ ਚ ਅਰਦਾਸ ਕਰੀ ਕਿ ਸਭ ਵਿਛੜੀ ਰੂਹ ਨੂੰ ਆਪਣੇ ਚਾਨਣ ਚ ਨਿਵਾਸ ਸਾਰੇਆਂ ਦਾ ਬੇਅੰਤ ਕੋਟੀ ਕੋਟੀ ਪ੍ਰਣਾਮ ਤੇ ਅਰਦਾਸ ਕਰਦਾ ਕਿ ਸਤਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਇਹੇ ਜਿਵੇਂ ਛੋੜੇ ਨਾਂ ਪੈ ਇਹੀ ਆ ਜੈ ਮਾਤਾ ਦੀ ਜੈ ਸ਼ੀਰ ਦੀ